ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਤੇ। ਹਾਂਜੀ, ਤਾਂ ਅੱਜ ਆਪਾਂ ਪੰਜਵੀਂ ਜਮਾਤ ਦਾ ਪਹਿਲਾ ਪਾਠ ਕਰਾਂਗੇ। ਤਾਂ ਇਹ ਇੱਕ ਕਵਿਤਾ ਹੈ ਜੀ, ਜਿਹਦਾ ਨਾਮ ਹੈ ਸਾਡਾ ਦੇਸ਼ ਮਹਾਨ। ਇਹ ਕਵਿਤਾ ਸ਼ਿਵ ਕੁਮਾਰ ਬਟਾਲਵੀ ਜੀ ਦੁਆਰਾ ਲਿਖੀ ਗਈ ਹੈ, ਜਿਹੜੇ ਕਿ ਪੰਜਾਬ ਦੇ ਬਹੁਤ ਪ੍ਰਸਿੱਧ ਕਵੀ ਹਨ। ਹਾਂਜੀ, ਇਹਨਾਂ ਨੂੰ ਬਿਰਹਾਂ ਦਾ ਸੁਲਤਾਨ ਵੀ ਕਿਹਾ ਗਿਆ ਹੈ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਕਵਿਤਾ। ਸਾਡਾ ਭਾਰਤ ਦੇਸ਼ ਮਹਾਨ, ਨਾ ਕੋਈ ਹਿੰਦੂ ਸਿੱਖ ਈਸਾਈ, ਨਾ ਕੋਈ ਮੁਸਲਮਾਨ, ਸਾਡਾ ਭਾਰਤ ਦੇਸ਼ ਮਹਾਨ। ਰੰਗ ਨਸਲ ਤੇ ਜਾਤ ਧਰਮ ਵਿੱਚ ਨਾ ਕੋਈ ਵੱਖ ਵਖੇਵਾਂ, ਸਭ ਦੇ ਤਨ ਨੂੰ ਕੱਪੜਾ ਲੱਭੇ, ਪੇਟ ਨੂੰ ਅੰਨ ਰਜੇਵਾਂ। ਇੱਕ ਨੂਰ ਤੋਂ ਸਭ ਜੱਗ ਉਪਜਿਆ, ਇੱਕੋ ਜਿਹੇ ਇਨਸਾਨ, ਸਾਡਾ ਭਾਰਤ ਦੇਸ਼ ਮਹਾਨ। ਗੁਜਰਾਤੀ, ਮਦਰਾਸੀ, ਉੜੀਆ, ਪੰਜਾਬੀ, ਬੰਗਾਲੀ, ਹਰ ਸ਼ਹਿਰੀ ਦੇ ਮੂੰਹ ਤੋਂ ਟਪਕੇ ਦੇਸ਼ ਪ੍ਰੇਮ ਦੀ ਲਾਲੀ। ਕੋਈ ਡੋਗਰਾ, ਕੋਈ ਮਰਹੱਟਾ, ਭਾਵੇਂ ਕੋਈ ਚੌਹਾਨ, ਸਾਡਾ ਭਾਰਤ ਦੇਸ਼ ਮਹਾਨ। ਭਾਵੇਂ ਵੱਖਰੇ ਵੱਖਰੇ ਸੂਬੇ, ਵੱਖੋ ਵੱਖਰੀ ਬੋਲੀ, ਭਾਰਤ ਮਾਂ ਦੇ ਪੁੱਤਰ ਸਾਰੇ ਹਮਜ਼ਾਏ ਹਮਜੋਲੀ। ਹਰ ਕੋਈ ਇੱਕ ਦੂਜੇ ਉੱਤੋਂ ਘੋਲ ਘੁਮਾਵੇ ਜਾਨ, ਭਾਰਤ ਦੇਸ਼ ਮਹਾਨ, ਸਾਡਾ ਭਾਰਤ ਦੇਸ਼ ਮਹਾਨ। ਨਾ ਕੋਈ ਹਿੰਦੂ ਸਿੱਖ ਈਸਾਈ, ਨਾ ਕੋਈ ਮੁਸਲਮਾਨ, ਸਾਡਾ ਭਾਰਤ ਦੇਸ਼ ਮਹਾਨ, ਸਾਡਾ ਭਾਰਤ ਦੇਸ਼ ਮਹਾਨ। ਹਾਂਜੀ, ਤਾਂ ਇਹ ਆਪਾਂ ਪੜ੍ਹੀ ਸੀ ਪੰਜਵੀਂ ਜਮਾਤ ਦੀ ਪਹਿਲੀ ਕਵਿਤਾ। ਤਾਂ ਇਸ ਤੋਂ ਅੱਗੇ ਆਪਾਂ ਹੁਣ ਦੇਖਦੇ ਹਾਂ ਜੀ ਕੀ ਐਕਸਰਸਾਈਜ਼ ਹੈ ਜੀ ਇਹਦੀ। ਹਾਂਜੀ, ਨੰਬਰ 1 ਤੇ ਆ ਗਿਆ ਜੀ ਔਖੇ ਸ਼ਬਦਾਂ ਦੇ ਅਰਥ। ਹਾਂਜੀ, ਤਾਂ ਆਪਾਂ ਪੜ੍ਹਦੇ ਹਾਂ ਹੁਣ ਔਖੇ ਸ਼ਬਦਾਂ ਦੇ ਅਰਥ। ਨੰਬਰ 1 ਤੇ ਆ ਗਿਆ ਨਸਲ। ਨਸਲ ਤੋਂ ਕੀ ਭਾਵ ਹੈ ਜੀ? ਕੁੱਲ, ਬੰਸ ਜਾਂ ਫਿਰ ਜੱਦ। ਨੰਬਰ 2 ਤੇ ਆ ਗਿਆ ਰਜੇਵਾਂ। ਰਜੇਵਾਂ ਤੋਂ ਭਾਵ ਹੈ ਜੀ ਰੱਜ ਤੇ ਤ੍ਰਿਪਤੀ। ਨੰਬਰ 3 ਤੇ ਆ ਗਿਆ ਉਪਜਿਆ। ਉਪਜਿਆ ਤੋਂ ਭਾਵ ਪੈਦਾ ਹੋਇਆ। ਨੰਬਰ 4 ਤੇ ਆ ਗਿਆ ਟਪਕੇ। ਟਪਕੇ ਤੋਂ ਭਾਵ ਚੋਵੇ ਜਾਂ ਦਿਖਾਈ ਦੇਵੇ। ਨੰਬਰ 5 ਤੇ ਹਮਸਾਏ। ਹਮਸਾਏ ਤੋਂ ਭਾਵ ਗੁਆਂਢੀ। ਨੰਬਰ 6 ਤੇ ਘੋਲ ਘੁਮਾਏ। ਘੋਲ ਘੁਮਾਏ ਤੋਂ ਭਾਵ ਸਦਕੇ ਜਾਵੇ ਜਾਂ ਫਿਰ ਕੁਰਬਾਨ ਹੋਵੇ। ਹਾਂਜੀ, ਨੰਬਰ 7 ਤੇ ਆ ਗਿਆ ਹਮਜੋਲੀ। ਹਮਜੋਲੀ ਤੋਂ ਭਾਵ ਬਚਪਨ ਦੇ ਮਿੱਤਰ। ਜੀ, ਅਗਲਾ ਆਪਣੇ ਕੋਲੇ ਆ ਗਿਆ ਜੀ ਖਾਲੀ ਸਥਾਨ ਭਰੋ। ਹਾਂਜੀ, ਸਾਡਾ ਡੈਸ਼ ਦੇਸ਼ ਮਹਾਨ। ਹਾਂਜੀ, ਇਹਦੇ 'ਚ ਕੀ ਆਊਗਾ? ਭਾਰਤ ਦੇਸ਼ ਮਹਾਨ। ਨੰਬਰ 2 ਤੇ, ਕੋਈ ਡੋਗਰਾ ਕੋਈ ਮਰਹੱਟਾ ਭਾਵੇਂ ਕੋਈ, ਇੱਥੇ ਕੀ ਆਊਗਾ ਜੀ? ਚੌਹਾਨ। ਨੰਬਰ 3 ਤੇ ਆ ਗਿਆ ਜੀ, ਭਾਰਤ ਮਾਂ ਦੇ ਪੁੱਤਰ ਸਾਰੇ ਡੈਸ਼ ਹਮਜੋਲੀ। ਇਹਦੇ 'ਚ ਕੀ ਆਊਗਾ ਜੀ? ਹਮਜ਼ਾਏ ਹਮਜ਼ੋਲੀ। ਨੰਬਰ 4 ਤੇ ਕੀ ਆ ਗਿਆ ਜੀ? ਨਾ ਕੋਈ ਹਿੰਦੂ ਸਿੱਖ ਈਸਾਈ ਨਾ ਕੋਈ, ਇੱਥੇ ਕੀ ਆਊਗਾ ਜੀ? ਮੁਸਲਮਾਨ। ਹਾਂਜੀ, ਨੰਬਰ 5 ਤੇ ਕੀ ਆ ਗਿਆ? ਭਾਵੇਂ ਵੱਖੋ ਵੱਖਰੇ ਸੂਬੇ ਡੈਸ਼ ਬੋਲੀ। ਇਹਦੇ 'ਚ ਆ ਜਾਊਗਾ ਜੀ ਵੱਖੋ ਵੱਖਰੀ ਬੋਲੀ। ਹਾਂਜੀ, ਤਾਂ ਅੱਗੇ ਕੀ ਆ ਗਿਆ ਜੀ? ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਤੇ ਇੱਥੇ ਆਪਾਂ ਦੇਖਦੇ ਹਾਂ ਪਹਿਲਾ ਪ੍ਰਸ਼ਨ ਕੀ ਕਹਿੰਦਾ ਹੈ ਜੀ? ਇਸ ਕਵਿਤਾ ਵਿੱਚ ਕਿਸ ਦੇਸ਼ ਨੂੰ ਮਹਾਨ ਕਿਹਾ ਗਿਆ? ਹਾਂਜੀ, ਜਿਵੇਂ ਕਿ ਕਵਿਤਾ ਦਾ ਨਾਮ ਹੀ ਆਪਾਂ ਦੇਖ ਲਈਏ, ਸਾਡਾ ਦੇਸ਼ ਮਹਾਨ, ਤੇ ਇਹਦੇ ਵਿੱਚ ਕਿਸ ਦੇਸ਼ ਨੂੰ ਮਹਾਨ ਕਿਹਾ ਗਿਆ ਜੀ? ਭਾਰਤ ਦੇਸ਼ ਨੂੰ ਮਹਾਨ ਕਿਹਾ ਗਿਆ ਹੈ। ਹਾਂਜੀ, ਹਰ ਸ਼ਹਿਰੀ ਦੇ ਮੂੰਹ ਤੋਂ ਕਿਹੜੀ ਲਾਲੀ ਟਪਕਦੀ ਹੈ? ਹਾਂਜੀ, ਦੂਜੇ ਪ੍ਰਸ਼ਨ ਵਿੱਚ ਕੀ ਆ ਵੀ ਹਰ ਸ਼ਹਿਰੀ ਦੇ ਮੂੰਹ ਤੋਂ ਕਿਹੜੀ ਲਾਲੀ ਟਪਕਦੀ ਹੈ? ਜੀ, ਤੇ ਇਹਦੇ ਵਿੱਚ ਕੀ ਆਊਗਾ ਜੀ? ਦੇਸ਼ ਪ੍ਰੇਮ ਦੀ ਲਾਲੀ। ਹਾਂਜੀ, ਨੰਬਰ 3 ਤੇ, ਸਾਰਾ ਜੱਗ ਕਿਸ ਤੋਂ ਉਪਜਿਆ ਹੈ? ਹਾਂਜੀ, ਤਾਂ ਸਾਰਾ ਜੱਗ ਇੱਕ ਨੂਰ ਤੋਂ ਉਪਜਿਆ ਹੈ। ਨੰਬਰ 4, ਇਸ ਕਵਿਤਾ ਵਿੱਚ ਸਾਰੇ ਭਾਰਤ ਵਾਸੀਆਂ ਨੂੰ ਕਿਸ ਦੇ ਪੁੱਤਰ ਕਿਹਾ ਗਿਆ ਹੈ? ਹਾਂਜੀ, ਤਾਂ ਸਾਰੇ ਭਾਰਤ ਵਾਸੀਆਂ ਨੂੰ ਕਿਸ ਦੇ ਪੁੱਤਰ ਕਿਹਾ ਗਿਆ ਜੀ? ਭਾਰਤ ਮਾਂ ਦੇ ਪੁੱਤਰ। ਹਾਂਜੀ, ਨੰਬਰ 5 ਤੇ, ਭਾਰਤ ਵਾਸੀ ਇੱਕ ਦੂਜੇ ਲਈ ਕੀ ਘੋਲ ਘੁਮਾਉਂਦੇ ਹਨ? ਹਾਂਜੀ, ਇਹਦਾ ਉੱਤਰ ਕੀ ਆਊਗਾ ਜੀ? ਭਾਰਤ ਵਾਸੀ ਇੱਕ ਦੂਜੇ ਉੱਤੋਂ ਜਾਨ ਘੋਲ ਘੁਮਾਉਂਦੇ ਹਨ। ਹਾਂਜੀ, ਤਾਂ ਇਹ ਆਪਾਂ ਪੜ੍ਹਿਆ ਸੀ ਜੀ ਅੱਜ ਪੰਜਵੀਂ ਜਮਾਤ ਦਾ ਪਹਿਲਾ ਪਾਠ, ਜਿਹੜੀ ਕਿ ਇੱਕ ਕਵਿਤਾ ਸੀ। ਇਹਦੀ ਆਪਾਂ ਅੱਜ ਸਾਰੀ ਐਕਸਰਸਾਈਜ਼ ਕੀਤੀ। ਉਮੀਦ ਆ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।